ਤੁਸੀਂ ਰਾਮਪੁਰਾ ਫੂਲ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਇਸ ਸਮਾਗਮ ਬਾਰੇ?
सबसे पहले मैं रामपुरा फूल के जो मेरे श्रमिक भाई है, उनका दिल से धन्यवाद करता हूं, जिन्होंने इतना बढ़िया प्रोग्राम का आयोजन किया हुआ है। हमारा मेन उद्देश्य है आज रामपुरा फूल आने का, जो भारत सरकार के द्वारा हमारे जो श्रमिक भाई हैं, उनको जो सुविधाएं दी जा रही हैं और उनको जो रेलवे कर्मचारी का दर्जा दिया जाएगा, उसके उपलक्ष्य में जो इनका शिफ्टिंग का प्रोग्राम है, वो करने आए हैं आज हम।
जैसे इनकी शिफ्टिंग हो रही है, आपने बोला इनको रेलवे कर्मचारी का दर्जा दिया, उसमें क्या सहूलतें मिलेंगी?
इनमें सहूलतें जो एक रेलवे कर्मचारी, जो गवर्नमेंट एम्प्लॉय को मिलती हैं, वो सारी सुविधाएं मिलेंगी, जैसे मेडिकल फैसिलिटीज़ और जो भी इनकी न्यूनतम आय जो डिसाइड की जाएगी सरकार द्वारा, वो मिल जाएगी। सारी सुविधा गवर्नमेंट की सुविधाएं हैं।
कितने लोग हो रहे हैं इसमें?
पूरे भारत की बात करें हम, 7.5 लाख लोग हैं और हरियाणा, पंजाब में 1.5 लाख श्रमिक परिवार है, जिनको रेलवे कर्मचारी का दर्जा दिया जाए।
इसमें ये क्या संगठन जो है पंजाब सरकार, इंडिया गवर्नमेंट का है या कोई इसमें आप?
ये पूरे इंडिया लेवल पे ही चल रहा है। जो भारतीय रेलवे माल गोदाम श्रमिक संघ है, पूरे इंडिया में ही काम कर रहा है।
धन्यवाद। और बोलना कुछ? बोलो, कुछ बोलो।
बोल लेंगे।
हाँ, हाँ, हाँ सर, आज आप रामपुरा फूल पहुंचे, क्या कहना चाहेंगे?
मैं सर अपने रामपुरा फूल जितने भी श्रमिक भाई है, उनको और प्रेस भाइयों को, सभी को सलाम करता हूं, जिन्होंने इतना बड़ा फंक्शन किया हमारे लिए, इतना अपना कीमती ਸਮਾਂ दिया। और जो आज इसका आयोजन करने जा रहे हैं, अपना इसका पंजीकरण का तो हो चुका है इनका, दूसरा स्टेप था इनका क्यूआर कार्ड का, वो भी हो चुका और आज जो है इनका रजिस्टर के ऊपर साइन का, जो हाजिरी का, वो स्टार्ट कर रहे हैं, शिफ्टिंग का काम जो।
जो आपका ओहदा है इस श्रमिक संघ में, क्या है?
मैं तरसेम शर्मा जी, अध्यक्ष, पंजाब।
ਇਹ ਸਾਡੇ ਰਾਮਪੁਰਾ ਫੂਲ ਤੋਂ ਮਨਦੀਪ ਕੌਰ ਅਧਿਅਕਸ਼, ਇਹਨਾਂ ਨੇ ਬਹੁਤ ਵੱਡਾ ਇਕੱਠ ਕਰਕੇ ਇੱਕ ਸਾਰਿਆਂ ਨੂੰ ਦੱਸ ਦਿੱਤਾ ਕਿ ਅਸੀਂ ਕਿੰਨਾ ਕੁ ਆਪਣੇ ਸੰਘ ਨਾਲ ਪਿਆਰ ਕਰਦੇ ਹਾਂ। ਸੋ ਇਹਨਾਂ ਸਾਰਿਆਂ ਵਾਸਤੇ ਇੱਕ ਫਤਿਹ ਬੁਲਾਈਏ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਸਾਡੇ ਆਏ ਅੱਜ ਦੇ ਮੁੱਖ ਮਹਿਮਾਨ, ਸਾਡੇ ਪੰਜਾਬ ਦੇ ਚੀਫ ਸਾਹਿਬ ਤਰਸੇਮ ਭਾਰਗਵ ਜੀ, ਜਿਨ੍ਹਾਂ ਦਾ ਮੈਂ ਕੋਟ ਕੋਟ ਧੰਨਵਾਦ ਕਰਦਾ। ਸਾਡੇ ਪੰਜਾਬ ਦੇ ਪ੍ਰਭਾਰੀ ਜੀ ਤਰਸੇਮ ਸ਼ਰਮਾ ਜੀ, ਉਹਨਾਂ ਦਾ ਵੀ ਕੋਟ ਕੋਟ ਧੰਨਵਾਦ ਕਰਦੇ ਹਾਂ, ਕਿਉਂਕਿ ਜਿਨ੍ਹਾਂ ਨੇ ਇੰਨੀ ਮਸ਼ੱਕਤ ਮਿਹਨਤ ਕਰਕੇ ਅੱਜ ਇਸ ਪੰਜਾਬ ਦੀ ਧਰਤੀ ਤੇ ਰੰਗ ਲਾਏ ਆ। ਸੋ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਫਾਰਮ ਨਹੀਂ ਭਰੇ, ਸੋ ਉਹਨਾਂ ਵੀਰਾਂ ਨੂੰ ਮੈਂ ਬੇਨਤੀ ਕਰਦਾ, ਉਹ ਸਮਾਂ ਬਹੁਤ ਵਧੀਆ ਚੱਲ ਰਿਹਾ, ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਉਹ ਫਾਰਮ ਭਰ ਲੈਣ। ਜੇ ਕਿਸੇ ਨਾਲ ਵਿਤਕਰਾ ਵਿਵਾਦ ਵੀ ਆ, ਉਹ ਵੀ ਕੱਢ ਕੇ ਆਪਣੀ ਕਮਾਈ ਕਰ ਲੈਣ, ਮਿਹਨਤ ਕਰਨ। ਸੋ ਸਾਡੇ ਅਧਿਅਕਸ਼ ਮਨਦੀਪ ਕੌਰ ਭੈਣ ਜੀ ਵੱਲੋਂ ਸਾਰੀ ਸੰਗਤ ਨੂੰ ਮੈਂ ਜੀ ਆਇਆਂ ਆਖਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਸ ਕਰਕੇ ਮੇਰੇ ਵੀਰ ਬੜਾ ਪਿਆਰਾ ਪਿਆਰਾ ਇੰਜੋਇਮੈਂਟ ਕਰਦੇ ਨੇ, ਹੱਸਦੇ ਖੇਡਦੇ ਨੇ, ਖਾਸ ਕਰਕੇ ਇੱਕ ਦੂਸਰੇ ਨਾਲ ਪ੍ਰੇਮ ਪਿਆਰ ਕਰਦੇ ਨੇ, ਗਾਣਾ ਵਾਣਾ ਸੁਣਦੇ ਨੇ, ਕਈ ਫਿਲਮਾਂ ਦੇਖਦੇ। ਹਰ ਬੰਦੇ ਨੂੰ ਕੋਈ ਨਾ ਕੋਈ ਸ਼ੌਕ ਹੁੰਦਾ ਹੈ। ਸ਼ੌਕ ਤੋਂ ਬਗੈਰ ਕੋਈ ਗੱਲ ਨਹੀਂ ਬਣਦੀ, ਕਿਉਂਕਿ ਖਾਸ ਕਰਕੇ ਜਿਹੜੇ ਸ਼ੌਕ ਹੁੰਦੇ ਆ, ਕਈ ਮੇਰੇ ਵੀਰਾਂ ਨੂੰ ਸ਼ੌਕ ਹੁੰਦਾ ਹਾਥੀ ਰੱਖਣ ਦਾ, ਕਈ ਮੇਰੇ ਵੀਰਾਂ ਨੂੰ ਸ਼ੌਕ ਹੁੰਦਾ ਘੋੜੀਆਂ ਰੱਖਣ ਦਾ, ਕਈਆਂ ਨੂੰ ਡੌਗ, ਕਈਆਂ ਨੂੰ ਕੁੱਕੜੀਆਂ ਕੁੱਕੜ, ਕਈਆਂ ਨੂੰ ਸਾਏ ਤੇ ਕਈਆਂ ਨੂੰ ਕਬੂਤਰ। ਤੇ ਕਈ ਮੇਰੇ ਵੀਰਾਂ ਨੂੰ ਪੁੱਠੇ ਸਿੱਧੇ ਸ਼ੌਕ ਹੁੰਦੇ ਆ, ਉਹ ਮੈਂ ਨਹੀਂ ਦੱਸਣੇ, ਉਹ ਸਵੇਰੇ ਜਗਬਾਣੀ ਅਖਬਾਰ ਤੇ ਪਹਿਲੇ ਪੇਜ ਤੇ ਆ ਜਾਂਦੇ, ਆਪਣੇ ਹੀ ਪੜ੍ਹ ਲੈਂਦੇ ਆ। ਤੇ ਕਈ ਮੇਰੇ ਵੀਰ ਆ, ਜਿਸ ਤਰ੍ਹਾਂ ਕਿ ਪੰਡਾਲ ਦੇ ਵਿੱਚ ਬੈਠੇ ਤੁਸੀਂ, ਖਾਸ ਕਰਕੇ ਜਿਸ ਤਰ੍ਹਾਂ ਮੈਂ ਬੋਲ ਰਿਹਾ ਵਾਂ, ਤੇ ਕਈ ਮੇਰੇ ਵੀਰਾਂ ਨੂੰ ਸ਼ੌਕ ਹੁੰਦਾ ਵਾ ਵੀ ਕਲਾਕਾਰ ਨੂੰ ਪੈਸੇ ਦਈਏ ਕਿ ਨਾ ਹੀ ਦਈਏ। ਇਹ ਮੇਰੇ ਵੀਰ ਜੀ, ਹਾਂਜੀ, ਇਹ ਸਾਡੇ ਮਾਣਯੋਗ, ਸਾਡੇ ਆਦਰਨੀय, ਸਾਡੇ ਰਿਸਪੈਕਟੇਬਲ, ਸਾਡੇ ਮਾਣਯੋਗ, ਸਾਡੇ ਸਤਿਕਾਰਯੋਗ, ਸਾਡੇ ਬਾਬਾ ਜੀ ਸਰਦਾਰ ਬਹਾਦਰ ਸਰਦਾਰ ਨਿਰਮਲ ਸਿੰਘ ਜੀ, ਜਿਹੜੇ ਕਿ ਤਰਨਤਾਰਨ ਦੇ ਦਰਸ਼ਨ ਨੇ ਔਰ ਬਹੁਤ ਸੇਵਾ ਕਰ ਰਹੇ ਨੇ, ਬਹੁਤ ਮਿਹਨਤਾਂ ਕੀਤੀਆਂ ਨੇ, 4-5 ਸਾਲ ਤੋਂ ਮਿਹਨਤ ਕਰ ਰਹੇ ਨੇ, ਬੱਲੇ ਬੱਲੇ ਕਰਾਤੀ ਆ, ਮੰਜ਼ਿਲਾਂ ਤੱਕ ਪਹੁੰਚਾਤਾ। ਉਹਨਾਂ ਵੱਲੋਂ 1100 ਰੁਪਈਆ ਤੇ ਖਾਸ ਕਰਕੇ ਸਾਡੇ 500 ਰੁਪਈਆ ਸਾਡੇ ਮਾਣਯੋਗ ਸਾਡੇ ਭੈਣ ਜੀ ਅਮਨਦੀਪ ਕੌਰ ਜੀ ਰਾਮਪੁਰ ਵਾਲੇ ਉਹ ਦੇ ਰਹੇ ਨੇ, ਆਪਣੇ ਵੀਰ ਦਾ ਮਾਣ ਕਰ ਰਹੇ ਨੇ। ਤੋ ਖਾਸ ਕਰਕੇ ਕਈ ਮੇਰੇ ਵੀਰਾਂ ਨੂੰ ਸ਼ੌਕ ਹੁੰਦਾ, ਮੈਂ ਦੱਸਦਾ ਤੁਹਾਨੂੰ, ਤੇ ਕਈ ਮੇਰੇ ਵੀਰੋ, ਸਰਦਾਰ ਬਹਾਦਰ ਸਰਦਾਰ ਤਰਸੇਮ ਸਿੰਘ ਜੀ ਸਾਡੇ ਪ੍ਰਧਾਨ ਸਾਹਿਬ, ਉਹਨਾਂ ਵੱਲੋਂ ਵੀ 500 ਰੁਪਈਆ ਬੰਪਰ ਪ੍ਰਾਈਜ਼। ਇਹ ਸਰਦਾਰ ਜਗਰੂਪ ਸਿੰਘ ਜੀ ਰਾਮਾ ਮੰਡੀ ਵਾਲੇ, ਉਹਨਾਂ ਵੱਲੋਂ ਵੀ 500 ਰੁਪਈਆ ਬੰਪਰ ਪ੍ਰਾਈਜ਼ ਮਿਲਿਆ। ਮਿਹਰਬਾਨੀ, ਸ਼ੁਕਰੀਆ, ਧੰਨਵਾਦ। 2 ਮਿੰਟ ਖਲੋ ਜਾਇਆ ਕਰੋ, ਗੱਲ ਮੈਂ ਪੂਰੀ ਕਰਨਾ। ਅੱਜ ਮੈਂ ਗੱਲ ਹੋਰ ਨਵੀਆਂ ਨਵੀਆਂ ਗੱਲਾਂ ਜਿਹੜੀਆਂ ਮੈਂ ਸੁਣਾਇਆ ਕਰੀਆਂ। ਗੱਲਾਂ ਤੇ ਬਹੁਤ ਜ਼ਿਆਦੀਆਂ ਨੇ, ਗੱਲਾਂ ਦੇ ਭੰਡਾਰ ਭਰੇ ਪਏ ਆ, ਕਿਉਂਕਿ ਜਦੋਂ ਮੈਨੂੰ ਪੈਸੇ ਦੇ ਦੇ ਆ ਨਾ, ਤੇ ਫਿਰ ਉਹ ਗੱਲਾਂ ਬੜੀਆਂ ਫੁਰਨੀਆਂ ਸ਼ੁਰੂ ਹੋ ਜਾਂਦੀਆਂ ਨੇ, ਉਦੋਂ ਮੈਨੂੰ ਗੱਲ ਹੀ ਕੋਈ ਨਹੀਂ ਆਉਂਦੀ। ਮੈਂ ਉਦੋਂ ਵੀ ਕਿਹਾ ਸੀ ਕਿ ਜਿਉਂ-ਜਿਉਂ ਕਲਾਕਾਰ ਨੂੰ ਪੈਸੇ ਆਉਂਦੇ ਰਹਿਣ ਤੇ ਕਲਾਕਾਰ ਦਾ ਸਾਹ ਚੱਲਦਾ ਰਹਿੰਦਾ ਆ, ਤੇ ਜਦੋਂ ਪੈਸੇ ਆਉਣੇ ਬੰਦ ਹੋ ਜਾਣ ਤੇ ਫਿਰ ਕਲਾਕਾਰ ਦਾ ਸਾਹ ਜਿਸ ਤਰ੍ਹਾਂ ਜਨਰੇਟਰ ਹਵਾ ਰਹਿ ਜਾਂਦਾ, ਫਿਰ ਕਲਾਕਾਰ ਹੀ ਬਾਹਰ ਆ ਜਾਂਦਾ ਜੀ, ਫਿਰ ਕੰਮ ਬੰਦ ਹੋ ਜਾਂਦਾ ਵਾ। ਪਰ ਕਈ ਮੇਰੇ ਵੀਰ ਬੈਠੇ ਆ, ਕਈ ਵੀਰ ਸੋਚਦੇ ਆ, ਸਲਾਹਾਂ ਕਰਦੇ ਇੱਕ ਦੂਜੇ ਦੇ ਨਾਲ ਵੀ ਧਮਾਕੇ ਨੂੰ ਪੈਸੇ ਦਈਏ ਕਿ ਨਾ ਹੀ ਦਈਏ। ਇਹ ਮੇਰੇ ਵੀਰ ਜੀ, ਇਹ ਤੁਹਾਨੂੰ ਦੇਣੇ ਪੈਣੇ ਆ। ਕਈ ਮੇਰੇ ਵੀਰ ਸੋਚਦੇ ਆ ਵੀ ਜੇ ਅਸੀਂ 2000 ਦਾ ਬੱਚਾ ਲੈ ਗਏ, ਕਿਤੇ ਉਹਨਾਂ ਦੇ ਗੱਟੂ ਜਿਹਾ 2000 ਹੀ ਰੱਖ ਲਏ, ਜੇ ਅਸੀਂ 500 ਦਾ ਬੱਝਾ ਲੈ ਗਏ, ਕਿਤੇ ਉਹਨੇ ਦਾ ਗੱਟੂ ਜਿਹਾ 500 ਹੀ ਰੱਖ ਲਏ। ਵੀ ਗੱਲ ਏਦਾਂ ਹੈਗੀ ਮੇਰੇ ਵੀਰੋ, ਨਾ ਮੈਂ 2000 ਰੱਖਣਾ, ਨਾ ਮੈਂ 500 ਰੱਖਣਾ। ਮੇਰੇ ਕੋਲ ਪਰਚੀਆਂ ਵੀ ਹੈਗੀਆਂ, ਮੈਂ ਆਪਣਾ ਮੁੰਡਾ ਨਾਲ ਲੈ ਕੇ ਆਇਆ, ਇੱਧਰ ਖਲੋਤਾ ਜੇ। ਇਹਦੇ ਕੋਲ ਇੱਕ ਕਾਲੇ ਰੰਗ ਦਾ ਬੈਗ ਹੈ, ਬੈਗ ਨੂੰ ਜਿੱਪ ਲੱਗੀ ਆ, ਉਹਦੇ ਵਿੱਚ 10-10 ਦੇ ਕੜਕਦੇ ਨੋਟ ਆ। ਜਦੋਂ ਜਿੱਪ ਖੋਲ੍ਹਦਾ ਨਾ ਤੇ ਫੜਕ ਕਰਕੇ 10-10 ਦੇ ਨੋਟ ਉੱਡਦੇ ਆ। ਤੋ ਖਾਸ ਕਰਕੇ ਜਿਨ੍ਹਾਂ ਨੇ ਪਰਚੀਆਂ ਲੈਣੀਆਂ ਹੋਣ, ਉਹ ਆ ਕੇ ਮੇਰੇ ਕੋਲ ਪਰਚੀਆਂ ਵੀ ਲੈ ਸਕਦਾ ਵਾ। 100-100 ਦੇ ਵੀ ਹੈਗੇ ਆ, 50-50 ਦੇ ਵੀ ਹੈਗੇ ਆ, 10-10 ਦੇ ਵੀ ਹੈਗੇ ਆ। ਇਹ ਕਿ ਜਦੋਂ ਅਸੀਂ ਪ੍ਰੋਗਰਾਮ ਚਾਲੂ ਕਰਦੇ ਆ ਨਾ, ਤੇ ਜਦੋਂ ਦੋ ਚਾਰ ਪੈਗ ਚਲੇ ਜਾਂਦੇ ਆ ਬੰਦੇ ਦੇ ਅੰਦਰ, ਤੇ ਫੇਰ ਸਮਝ ਲਓ ਵੀ ਜਿਹੜੀਆਂ ਅੱਖਾਂ ਨਾ ਉਹ ਭਰਵੱਟਿਆਂ ਤੱਕ ਆ ਜਾਂਦੀਆਂ। ਤੇ ਜਿਹੜਾ ਖਾਸ ਕਰਕੇ ਜਿਹੜਾ ਮੱਥੇ ਦੀਆਂ ਤਕਦੀਰਾਂ ਬਦਲ ਜਾਂਦੀਆਂ ਨੇ, ਤੇ ਅੱਖਾਂ ਜਦੋਂ ਦਿਮਾਗ 'ਚ ਵੜ ਜਾਂਦੀਆਂ, ਫਿਰ ਮੂਡ ਸ਼ੂਡ ਸੈੱਟ ਹੋ ਜਾਂਦਾ। ਤੇ ਜਿਹੜੇ ਕਾਣੇ ਹੁੰਦੇ ਆ, ਉਹ ਫਿਰ ਐਨਕਾਂ ਲਾਉਣੀਆਂ ਸ਼ੁਰੂ ਕਰ ਦਿੰਦੇ ਆ। ਤੇ ਜਿਹੜੀਆਂ ਗੰਜੀਆਂ ਹੁੰਦੀਆਂ, ਉਹ ਕੰਘੀਆਂ ਵਾਹੁਣੀਆਂ ਸ਼ੁਰੂ ਕਰ ਦਿੰਦੀਆਂ ਨੇ। ਤੇ ਜਿਹੜੇ ਲੰਗੜੇ ਹੁੰਦੇ, ਫਿਰ ਉਹ ਨੱਚਣ ਲੱਗ ਪੈਂਦੇ ਆ। ਤੇ ਮੇਰੇ ਕੋਲ, ਸਾਡੇ ਕੋਲ ਆਉਂਦੇ, ਫਿਰ ਪਰਚੀਆਂ ਸਾਡੇ ਕੋਲ ਮੰਗਦੇ ਮੇਰੇ ਵੀਰ ਜੀ, ਤੇ ਫਿਰ ਪਰਚੀਆਂ ਦਾ ਖਿਲਾਰਾ ਪੈਂਦਾ, ਫਿਰ ਨੋਟਾਂ ਦੀ ਵਰਖਾ ਹੁੰਦੀ ਆ, ਫਿਰ ਬੱਲੇ ਬੱਲੇ ਹੋ ਜਾਂਦੀ ਆ। ਕਿਉਂਕਿ ਸੋਫੀ ਵੀਰ ਤੇ ਨੋਟ ਦੇ ਨਹੀਂ ਸਕਦਾ, ਉਹਦੇ ਸੋਚਦਾ ਰਹਿੰਦਾ। ਕਿਉਂਕਿ ਖਾਸ ਕਰਕੇ ਮੈਂ ਕਈਆਂ ਨੇ ਦੇਖਿਆ, ਬੜੇ ਪ੍ਰੋਗਰਾਮ ਕਰੀਦੇ ਆ, ਕਈਆਂ ਨੇ ਸੋਚਿਆ ਵੀ ਜਿੰਨਾ ਚਿਰ ਸ਼ਰਾਬ ਨਹੀਂ ਨਾ ਹੁੰਦੀ, ਧਰਮ ਨਾਲ ਇੰਨੀ ਨਹੁੰ ਭਰਵੀਂ ਆਵਾਜ਼ ਨਹੀਂ ਆਉਂਦੀ ਪੰਡਾਲ ਦੇ ਵਿੱਚੋਂ, ਆਪਣਾ ਜੰਜ ਦੇ ਵਿੱਚੋਂ, ਜੰਜ ਘਰ ਦੇ ਵਿੱਚੋਂ। ਤੇ ਜਦੋਂ ਕਦੇ ਸ਼ਰਾਬ ਚਾਲੂ ਹੋ ਜਾਂਦੀ ਆ, ਓਏ ਹੋਏ ਹੋਏ, ਇੱਧਰੋਂ ਗੱਲ, ਇੱਧਰੋਂ, ਪਿੱਛੋਂ, ਅੱਗੋਂ, ਮੈਂ ਕਹਿੰਦਾ ਫਿਰ ਖੱਪ ਕਰਨਾ ਸ਼ੁਰੂ ਹੋ ਜਾਂਦਾ ਕਿਤੇ। ਓਏ ਹੋਏ, ਗੱਲਾਂ ਇੱਧਰ ਦੀਆਂ, ਚੰਡੀਗੜ੍ਹ ਦੀਆਂ, ਦਿੱਲੀ ਦੀਆਂ, ਫਿਰ ਛੱਡ ਦਿਓ ਗੱਲਾਂ। ਤੇ ਮੇਰਾ ਕਹਿਣ ਦਾ ਵਾ, ਜਦੋਂ ਮੂਡ ਸ਼ੂਡ ਬਣ ਜਾਂਦਾ ਨਾ ਬੰਦੇ ਦਾ, ਮੂਡ ਸ਼ੂਡ ਬਣਨਾ ਚਾਹੀਦਾ ਵਾ। ਅੱਜ ਵੀ ਮੈਂ ਤੁਹਾਡਾ ਮੂਡ ਸ਼ੂਡ ਬਣਾ ਰਿਹਾ ਵਾਂ ਬੜੇ ਪ੍ਰੇਮ ਤੇ ਬੜੇ ਸਤਿਕਾਰ ਦੇ ਨਾਲ। ਉਹੋ ਜਿਹੇ ਗਾਣੇ ਲਿਖਣ ਵਾਲੇ ਆ ਜਿਹੜੇ ਰਾਈਟਰ ਨੇ, ਜਿਹੜੇ ਗਾਣੇ ਲਿਖਦੇ ਆ, ਉਹੋ ਜਿਹੇ ਰਾਈਟਰ ਨੇ, ਉਹੋ ਜਿਹੇ ਗਾਣੇ ਲਿਖਣ ਵਾਲੇ ਆ ਤੇ ਉਹੋ ਜਿਹੇ ਬੋਲਣ ਵਾਲੇ ਆ। ਜਿਹੜੇ ਗਾਣੇ ਲਿਖਦੇ ਆ, ਉਹਨਾਂ ਨੇ ਕੋਈ ਵੀ ਸਰੀਰ ਦਾ ਅੰਗ ਨਹੀਂ ਛੱਡਿਆ ਜਿੱਥੇ ਗਾਣਾ ਉਹਨਾਂ ਨਹੀਂ ਫਿੱਟ ਕੀਤਾ। ਅੱਜ ਤੋਂ ਪਹਿਲਾਂ 40-50 ਸਾਲ ਪਹਿਲਾਂ, 60 ਸਾਲ ਪਹਿਲਾਂ ਇੰਨੇ ਸੋਹਣੇ ਗੀਤ ਆਉਂਦੇ ਸਨ, ਜਿਹੜੇ ਆਪਾਂ ਘਰਾਂ 'ਚ ਬਹਿ ਕੇ ਸੁਣਦੇ ਨਾ ਸ਼ਰਮਾ ਜੀ। ਉਹ ਕਿਹੜੇ ਗੀਤ? ਕਾਲਾ ਡੋਰੀਆ ਭਾਬੀ ਨਾਲ ਲੜਿਆ ਈ ਓਏ। ਕਿਹੜੇ ਗੀਤ? ਕਾਲਾ ਡੋਰੀਆ ਭਾਬੀ ਨਾਲ ਲੜਿਆ ਈ ਓਏ, ਛੋਟਾ ਦੇਵਰਾ ਕੁੰਡੀ ਨਾਲ ਅੜਿਆ ਈ ਓਏ। ਕੁਕੜੀ ਉਹ ਲੈਣੀ ਜਿਹੜੀ ਤਾਅਨੇ ਦਿੰਦੀ ਆ, ਸਹੁਰੇ ਨਹੀਂ ਜਾਣਾ, ਸੱਸ ਆਂਡੇ ਦਿੰਦੀ ਆ। ਇਹ ਵੀ ਬੜਾ ਪਿਆਰਾ ਗੀਤ ਸੀ ਵੀ, ਕਿਆ ਬਾਤ ਹੈ। ਇੱਕ ਗੀਤ ਹੋਰ ਬੜਾ ਪਿਆਰਾ ਸੀ, ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਵੀਰ ਬੋਲਦਾ। ਬੜਾ ਵਧੀਆ ਗੀਤ ਸੀ। ਦੂਜਾ ਗੀਤ ਸੀ, ਹਾਏ ਤੇਰੀ ਤੱਕਣੀ ਕਮਾਲ ਕਰ ਗਈ, ਬਿੱਲੀਆਂ ਬਲੌਰੀ ਅੱਖਾਂ ਵਾਲੀਏ। ਅੱਖਾਂ 'ਚ ਭਾਵੇਂ ਕਿਲੋ ਕਿਲੋ ਗਿੱਟ ਹੋਵੇ, ਝਿਮਣੀਆਂ ਭਾਵੇਂ ਲੀਕਾਂ ਪਈਆਂ ਹੋਣ, ਸਿਫਤ ਕਰਨੋਂ ਨਹੀਂ ਹਟਣਾ। ਇੱਕ ਗਾਣਾ ਹੋਰ ਸੀ, ਗੁੱਸਾ ਨਾ ਕਰੀਂ ਨੀ ਤੈਨੂੰ ਪਿੱਛੋਂ ਡਾਂਗ ਮਾਰੀ ਆ। ਓਹ ਨਹੀਂ ਨਹੀਂ, ਗੁੱਸਾ ਨਾ ਕਰੀਂ ਨੀ ਤੈਨੂੰ ਪਿੱਛੋਂ ਆਵਾਜ਼ ਮਾਰੀ ਆ। ਮੇਰੇ ਵੀਰ ਜੀ, ਜ਼ਮਾਨਾ ਕਿਹੜਾ ਜਾ ਰਿਹਾ, ਅੱਜ ਕੱਲ੍ਹ ਨਹੀਂ ਗੁੱਸਾ ਕਰਦੀਆਂ, ਅੱਜ ਕੱਲ੍ਹ ਤੇ ਪ੍ਰਮਾਤਮਾ ਦਾ ਸ਼ੁਕਰ ਕਰਦੀਆਂ ਨੇ, ਸ਼ੁਕਰ ਹੈ ਪ੍ਰਮਾਤਮਾ, ਮੈਨੂੰ ਵੀ ਕਿਸੇ ਨੇ ਆਵਾਜ਼ ਮਾਰੀ ਹੈ।